ਭੁੱਖਾ ਹੋਊ ਪੁੱਤ ਵਿਚਾਰਾ, ਇੱਕ ਰੋਟੀ ਉਹਦੇ ਨਾਂ ਦੀ ਪਕਾਉਂਦੀ ਏ। ਮੁੜਿਆ ਵੇ ਲਾਡੀਆ ਘਰੇ ਅੰਮੀ ਉਡੀਕਦੀ।
2 ਸਾਲ ਹੋ ਗਏ ਇਰਾਕ 'ਚ 39 ਭਾਰਤੀਆਂ ਦੀਆਂ ਰਾਹਾਂ ਉਡੀਕਦੇ ਨੂੰ। ਲਾਪਤਾ ਭਾਰਤੀਆਂ 'ਚ ਵਧੇਰੇ ਪੰਜਾਬੀ ਨੇ। ਕਿਸੇ ਦੇ ਘਰ 'ਚ ਬੁੱਢੀ ਮਾਂ ਦੀਆਂ ਅੱਖਾਂ ਰੋ ਰੋ ਕੇ ਸੁੱਕ ਗਈਆਂ, ਕਿਸੇ ਦੇ ਬੱਚੇ ਪਿਤਾ ਨੂੰ ਸਿਰਫ ਤਸਵੀਰਾਂ 'ਚ ਦੇਖ-ਦੇਖ ਕੇ ਵੱਡੇ ਹੋ ਰਹੇ ਨੇ। 15 ਜੂਨ 2014 ਨੂੰ ਲਾਪਤਾ ਭਾਰਤੀਆਂ ਦੀ ਆਪਣੇ ਪਰਿਵਾਰਾਂ ਨਾਲ ਆਖਰੀ ਗੱਲਬਾਤ ਹੋਈ ਸੀ। ਉਸ ਵੇਲੇ ਤੋਂ ਲੈ ਕੇ ਹੁਣ ਤੱਕ 24 ਮਹੀਨੇ ਹੋ ਗਏ, ਨਾ ਕੋਈ ਸੰਪਰਕ ਹੋਇਆ, ਨਾ ਕਿਸੇ ਪਾਸੇ ਕੋਈ ਖਬਰ ਆਈ। ਮਾਝਾ, ਮਾਲਵਾ, ਦੁਆਬਾ 'ਚ ਉਹਨਾਂ ਪਰਿਵਾਰਾਂ ਦੀ ਨੀਂਦ ਹਰਾਮ ਹੋ ਗਈ ਜਦੋਂ ਦੇ ਉਹਨਾਂ ਦੇ ਪੁੱਤਰ ਰੋਜ਼ੀ ਰੋਟੀ ਕਮਾਉਣ ਲਈ ਇਰਾਕ ਦੇ ਸਫ਼ਰ ਤੇ ਨਿਕਲ ਗਏ, ਅੱਜ ਤੱਕ ਨਹੀਂ ਮੁੜੇ। ਵਿਦੇਸ਼ ਮੰਤਰਾਲੇ ਦਾ ਤਰਕ ਹੈ ਕਿ ਲਾਪਤਾ ਭਾਰਤੀ ਸੁਰੱਖਿਅਤ ਨੇ, ਪਰ ਖਬਰਾਂ ਆਈਆਂ ਕਿ ਇਰਾਕ ਦੇ ਮੋਸੂਲ 'ਚ ਦਹਿਸ਼ਤਗਰਦੀ ਜਥੇਬੰਦੀ ISIS ਨੇ 39 ਭਾਰਤੀਆਂ ਨੂੰ ਕਤਲ ਕਰ ਦਿੱਤਾ। ਇਹ ਅਫਵਾਹਾਂ ਨੇ ਜਾਂ ਸੱਚਾਈ, ਵੱਖਰਾ ਵਿਸ਼ਾ ਹੈ, ਪਰ ਜਿਨ੍ਹਾਂ ਦੇ ਆਪਣੇ ਅਣਜਾਣੀ ਦੁਨੀਆ 'ਚ ਲਾਪਤਾ ਨੇ, ਉਹਨਾਂ ਦੇ ਦਿਲ ਦਾ ਹਾਲ ਸਮਝਣਾ ਬੇਹੱਦ ਔਖਾ ਹੈ।